ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਵਰੇ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਏ। ਲੁਹਾਰੇ ਦੇ ਬਿਲਕੁਲ ਨਾਲ ਰਹਿ ਜਾਂਦਾ ਬਾਈ ਦਾ ਪਿੰਡ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਪਸ਼ੂ ਪਾਲਣ ਦਾ ਕੰਮ ਕਰਦੇ ਆ, ਘਰੇਲੂ ਪਸ਼ੂ ਰੱਖੇ ਹੋਏ ਆ ਬਾਈ ਦੇ। ਇੱਕ ਐਨੀਮਲ ਇਹਨਾਂ ਚੋਂ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਗੁਲਜ਼ਾਰ ਸਿੰਘ, ਪਿੰਡ ਵਰੇ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਮੋਬਾਈਲ ਨੰਬਰ ਜੀ?
ਸਤਾਨਵੇਂ ਸੱਤ ਸੌ ਇਕਾਨਵੇਂ ਚਾਲੀ ਦੋ ਸੌ
ਇੱਕ ਵਾਰੀ ਹੋਰ ਦੱਸ ਦਿਓ ਜੀ।
ਸਤਾਨਵੇਂ ਸੱਤ ਸੌ ਇਕਾਨਵੇਂ ਚਾਲੀ ਦੋ ਸੌ ਵੀਹ।
ਠੀਕ ਹੈ ਜੀ। ਇੱਕ ਐਨੀਮਲ ਸੇਲ ਆ, ਇਹ ਮੱਝ ਦੀ ਕੀ ਡਿਟੇਲ ਆ ਜੀ?
ਹਾਂਜੀ ਵੀਰੇ, ਹਮ
ਕਿੰਨਵੇਂ ਸੂਏ ਸੂਣਾ ਜੀ ਇਹਨੇ?
ਇਹ ਤੀਜੇ ਸੂਏ ਸੂਣੀ ਵੀਰੇ।
ਤੇ ਕਿੰਨੇ ਕੁ ਦਿਨ ਲੈ ਜੂ ਬਾਈ?
ਇਹ ਤਿੰਨ ਕੁ ਦਿਨ ਇਹਦੇ ਬਾਕੀ ਆ ਤੇ ਬਾਕੀ ਛੇ ਸੱਤ ਦਿਨ ਲੈ ਜੂ।
ਛੇ ਦੋ ਚਾਰ ਦਿਨ ਪਸ਼ੂ ਉੱਪਰ ਵੀ ਲੈ ਜਾਂਦਾ, ਡੇਟ ਮੁਤਾਬਕ ਤਿੰਨ ਦਿਨ ਬਾਕੀ ਆ।
ਹਾਂਜੀ ਹਾਂਜੀ
ਤੇ ਬਾਈ ਪਿਛਲੇ ਸੂਏ ਕਿੰਨਾ ਦੁੱਧ ਦਿੱਤਾ ਇਹਨੇ?
ਹਾਂਜੀ। ਪਿਛਲੇ ਸੂਏ ਵੀਰੇ ਦੋ ਸੋਲਾਂ ਕਿਲੋ ਤੋਂ ਉੱਪਰ ਕੱਢ ਗਈ ਸੀ, ਬਾਹਰ ਕੱਢ ਗਈ ਸੀ।
ਠੀਕ ਹੈ ਜੀ, ਆਪਣਾ ਚੋਇਆ ਵਾ ਜੀ।
ਹਾਂਜੀ।
ਠੀਕ ਹੈ ਜੀ। ਤੇ ਬਾਈ ਐਤਕੀ ਯਾਰ ਸੀਮਨ ਕਿਹੜਾ ਲੱਗਿਆ ਇਹਦੇ?
ਇਹਦੇ ਵਿੱਚ ਸੈਗ ਦਾ ਲੱਗਿਆ।
ਤੇ ਰਿਕਾਰਡ ਹੈਗਾ ਬਾਈ ਆਪਣੇ ਕੋਲ?
ਹਾਂਜੀ ਹੈਗੀ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਤੀਜੇ ਸੂਏ ਸੂਣਾ ਜੀ ਮੱਝ ਨੇ, ਫੇਸ ਕੁਆਲਿਟੀ ਸੋਹਣੀ ਆ, ਜੈਡ ਬਲੈਕ ਆ ਜੀ, ਮੁਰਾ ਨਸਲ ਚ ਪੈਂਦੀ ਆ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਡੇਟ ਮੁਤਾਬਕ ਤਿੰਨ ਚਾਰ ਦਿਨਾਂ ਦੀ ਕੱਚੀ ਆ, ਬਾਕੀ ਦੋ ਚਾਰ ਦਿਨ ਪਸ਼ੂ ਉੱਪਰ ਵੀ ਲੈ ਜੂ। ਹਵਾਨਾ ਕਰਮ ਵਾਲੀ ਸੋਹਣਾ ਤਿਆਰ ਕਰਦੀ ਹੁੰਦੀ, ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਨੇੜੇ ਤੋਂ ਦਿਖਾ ਦਾਂਗੇ। ਬਾਈ ਦੱਸਦਾ ਕਿ ਪਿਛਲੇ ਸੂਏ ਆਪਾਂ ਸੋਲਾਂ ਕਿਲੋ ਦੁੱਧ ਚੋਇਆ ਵਾ, ਸੋਲਾਂ ਪਲੱਸ ਦੁੱਧ ਦਿੱਤਾ ਜੀ। ਹੁਣ ਲਗਭਗ ਤਿੰਨ ਦਿਨ ਡੇਟ ਮੁਤਾਬਕ ਪਏ ਆ, ਦੋ ਚਾਰ ਦਿਨ ਪਸ਼ੂ ਉੱਪਰ ਵੀ ਲੈ ਜਾਂਦਾ, ਜਾਣੀ ਹਫ਼ਤੇ ਦੀ ਕੱਚੀ ਆ ਜੀ। ਯਾਰ ਸੀਮਨ ਬਾਈ ਕਹਿੰਦਾ ਇਹਦੇ ਸੈਕ ਦਾ ਲੱਗਿਆ ਵਾ, ਪ੍ਰੋਪਰ ਰਿਕਾਰਡ ਬਾਈ ਕੋਲ ਹੈਗਾ, ਸਟ੍ਰੋ ਵਗੈਰਾ। ਬਾਕੀ ਜਿਹੜਾ ਵੀਰ ਖਰੀਦੂਗਾ, ਬਾਈ ਕਹਿੰਦਾ ਆਪਾਂ ਸਾਰਾ ਕੁਝ ਪ੍ਰੂਫ ਦੇਵਾਂਗੇ ਜੀ। ਸੋਲਾਂ ਕਿਲੋ ਪਿਛਲੇ ਯਾਰ ਦੁੱਧ ਚੋਇਆ, ਐਤਕੀ ਯਾਰ ਕਿੰਨਾ ਕੁ ਦੇ ਦੂ ਬਾਈ?
ਐਤਕੀ ਪਲੱਸ ਜਾਣ ਦੀ ਉਮੀਦ ਹੈ ਵੀਰੇ, ਸੋਲਾਂ ਸਤਾਰਾਂ ਅਠਾਰਾਂ ਕਿਲੋ ਤਾਂ ਚਾਹੀਦਾ।
ਠੀਕ ਹੈ ਜੀ। ਸਤਾਰਾਂ ਅਠਾਰਾਂ ਕਿਲੋ ਦੁੱਧ ਦੀ ਬਾਈ ਉਮੀਦ ਕਰਦੇ ਆ, ਬਾਕੀ ਦੁੱਧ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਕੱਦ ਕਾਠ ਦੇ ਪੱਖ ਤੋਂ ਚੰਗੀ ਆ ਜੀ, ਉੱਚੇ ਲੰਮੇ ਕੱਦ ਕਾਠ ਦੀ ਮੁਰਾ ਨਸਲ ਚ ਪੈਂਦੀ ਆ, ਪੂਰੀ ਦੀ ਪੂਰੀ ਜੈਡ ਬਲੈਕ ਆ ਜੀ। ਹਵਾਨਾ ਤੁਹਾਨੂੰ ਨੇੜੇ ਤੋਂ ਦਿਖਾ ਦਾਂਗੇ, ਬਹੁਤ ਸੋਹਣਾ ਹਵਾਨਾ ਜੀ। ਬਾਕੀ ਹਫ਼ਤੇ ਤੱਕ ਹਵਾਨਾ ਪੂਰਾ ਭਰ ਲੈਣਾ ਜੀ ਮੱਝ ਨੇ, ਦੇਖ ਸਕਦੇ ਹੋ ਤੁਸੀਂ ਪੂਰਾ ਟੌਪ ਦਾ ਹਵਾਨਾ। ਥੋੜਾ ਡਰਦਾ। ਤੇ ਸੀਲ ਸਾਊ ਬਾਈ ਪੂਰੀ ਆ?
ਹਾਂ ਵੀਰੇ, ਸੀਲ ਸਾਊ ਪੂਰੀ, ਕਿਉਂਕਿ ਚੋਣ ਜਦੋਂ ਸੂਪੀ ਜਿਹੜਾ ਮਰਜ਼ੀ ਚੋਈ ਜਾਵੇ।
ਸੀਲ ਠੀਕ ਆ, ਬਾਈ ਕਹਿੰਦਾ ਸੀਲ ਸਾਊ ਪੂਰੀ ਆ, ਬਾਕੀ ਤੁਸੀਂ ਚੈੱਕ ਕਰ ਹੀ ਸਕਦੇ ਹੋ, ਬਾਈ ਨੇ ਹੱਥ ਲਾ ਕੇ ਦਿਖਾਈ ਦਿੱਤਾ। ਇਹ ਥੋੜਾ ਜਿਹਾ ਡਰਦਾ ਕਰਕੇ ਤਾਂ ਹੀ ਆ, ਉੱਪਰੇ ਬੰਦੇ ਤੋਂ ਕਈ ਪਸ਼ੂ ਕਰ ਜਾਂਦੇ ਆ ਜੀ। ਤੇ ਥਣਾ ਵਗੈਰਾ ਦੀ ਚਵਾਈ ਦੀ ਓਕੇ ਸੀ ਬਾਈ ਪਏ।
ਹਾਂਜੀ ਹਾਂਜੀ ਪੂਰੀ।
ਠੀਕ ਹੈ, ਕੀ ਮੁੱਲ ਆ ਬਾਈ ਇਹਦਾ?
ਮੁੱਲ ਫੋਨ ਤੇ ਕਰ ਲਾਂਗੇ।
ਫੋਨ ਤੇ ਕਰ ਲਾਂਗੇ। ਮੁੱਲ ਬਾਈ ਕਹਿੰਦਾ ਫੋਨ ਤੇ ਹੀ ਕਰ ਲਾਂਗੇ। ਜਿਹੜੇ ਵੀਰ ਨੂੰ ਮੱਝ ਪਸੰਦ ਆਉਂਦੀ ਆ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ।
ਦੋ ਨੰਬਰ ਇੱਕ ਬਾਈ ਦਾ ਹੋਰ ਐਨੀਮਲ ਸੇਲ ਆ, ਇਹਦੀ ਕੀ ਡਿਟੇਲ ਹੈ ਜੀ?
ਇਹ ਵੀਰੇ ਉਸੇ ਮੱਝ ਦਾ ਹੀ ਜਿਹੜੀ ਆਪਾਂ ਵੇਚਣੀ ਆ ਦੂਜੇ ਸੂਏ ਆ।
ਠੀਕ ਹੈ ਜੀ, ਉਹਦਾ ਹੀ ਬੱਚਾ ਹੈ ਜੀ।
ਹਾਂਜੀ, ਇਹ ਹੈਗਾ ਏ ਬੀ ਸੀ ਵਿਰਾਟ ਦਾ ਵਾ।
ਠੀਕ ਹੈ,
ਏ ਬੀ ਸੀ ਦੇ ਹਾਂਜੀ ਹਾਂਜੀ।
ਏ ਬੀ ਸੀ ਵਿਰਾਟ ਦਾ ਬੱਚਾ ਜੀ ਇਹ। ਠੀਕ ਹੈ ਜੀ, ਤੇ ਇਹਦਾ ਸਟਰਾ ਹੋਊਗਾ ਆਪਣੇ ਕੋਲੇ?
ਹਾਂਜੀ, ਇਹਦਾ ਵੀ ਹੈਗਾ।
ਠੀਕ ਹੈ ਜੀ, ਤੇ ਕਿੰਨੀ ਉਮਰ ਆ ਬਾਈ ਇਹਦੀ?
ਇਹਦੀ ਸਾਢੇ ਕੁ ਤੇਰਾਂ ਮਹੀਨੇ ਦਾ।
ਸਾਢੇ ਕੁ ਤੇਰਾਂ ਮਹੀਨੇ ਉਮਰ ਆ। ਤੇ ਮਦਰ ਮਿਲਕ ਰਿਕਾਰਡ ਬਾਈ ਜਿਹੜਾ ਵਿਰਾਟ ਦਾ ਤੁਸੀਂ ਸੀਮਨ ਲਾਇਆ ਉਹਦਾ ਪਤਾ ਜੀ?
ਨਹੀਂ, ਉਹਦਾ ਨਹੀਂ ਪਤਾ, ਆਪਣੇ ਕੋਲ ਸਟਰਾ ਹੈਗੀ ਆ।
ਠੀਕ ਆ, ਸਟਰਾ ਹੈਗਾ ਬਾਈ ਕਹਿੰਦਾ ਆਪਣੇ ਕੋਲ ਜਿਹੜਾ ਇਹਦੇ ਸੀਮਨ ਲੱਗਿਆ ਵਾ। ਤੇਰਾਂ ਮਹੀਨੇ ਬਾਈ, ਸੱਤ ਸਾਢੇ ਕੁ ਤੇਰਾਂ ਮਹੀਨੇ ਉਮਰ ਆ।
ਸਾਢੇ ਕੁ ਤੇਰਾਂ ਮਹੀਨੇ।
ਇਹਦਾ ਕੀ ਮੁੱਲ ਆ ਬਾਈ?
ਠੀਕ ਆ।
ਇਹਦਾ ਵੀ ਫੋਨ ਤੇ ਕਰ ਲਾਂਗੇ। ਇਹਦਾ ਵੀ ਮੁੱਲ ਬਾਈ ਫੋਨ ਤੇ ਹੀ ਕਰਨਗੇ। ਜੇ ਕਿਸੇ ਨੇ ਮਾਲੀ ਰੱਖਣਾ ਹੋਵੇ ਤਾਂ ਚੰਗਾ ਜੀ, ਪ੍ਰੋਪਰ ਰਿਕਾਰਡ ਵਾਲਾ ਮਾਲੀ ਆ ਤੇ ਥੋੜਾ ਜਿਹਾ ਡਰਦਾ ਇਹ ਵੀ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਜੇ ਕਿਸੇ ਨੂੰ ਕੋਈ ਵੀ ਐਨੀਮਲ ਪਸੰਦ ਆਉਂਦਾ ਤਾਂ ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।